ਪਿਆਰੇ ਪੰਜਾਬੀਓ, ਇਸ ਸਮੇਂ ਤੁਹਾਡੀ ਲੋੜ ਹੈ। ਇਹ ਜਿਹੜੀ ਇਸ ਵੇਲੇ ਵੀ ਜਿਹੜੀ ਰਸਦ ਦੀ ਮਦਦ ਹੈ, ਉਹ Prabh Aasra ਸੰਸਥਾ ਵੱਲੋਂ ਲੱਗੀ ਹੋਈ ਹੈ। ਉਹਨਾਂ ਦੀਆਂ ਕਿਸ਼ਤੀਆਂ ਚੱਲ ਰਹੀਆਂ ਨੇ। ਜੇ ਤੁਸੀਂ ਵੀ ਇਸ ਮਦਦ ਦਾ ਹਿੱਸਾ ਪਾਉਣਾ ਚਾਹੁੰਦੇ ਹੋ, ਮਦਦਗਾਰ ਕਰਨਾ ਚਾਹੁੰਦੇ ਹੋ, ਇਸ ਸੇਵਾ 'ਚ, ਪੁੰਨ 'ਚ ਆਪਣੇ ਆਪ ਨੂੰ ਸ਼ਾਮਿਲ ਕਰਨਾ ਚਾਹੁੰਦੇ ਹੋ, ਤੇ ਤੁਸੀਂ ਇੱਕ ਮੋਬਾਈਲ ਨੰਬਰ ਦਵਾਂਗੇ। ਜੇ ਆਪਣੀ ਸ਼ਰਧਾ ਹੋਈ ਇਹ ਲੋਕਾਂ ਦੀ, ਜਿਨ੍ਹਾਂ ਦੇ ਕੋਲ ਬਹੁਤ ਦੂਰ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ, ਪਿੰਡਾਂ ਦੇ ਅਖੀਰਲੇ ਪਾਸਿਆਂ 'ਚ ਵੀ, ਉੱਥੇ ਵੀ Prabh Aasra ਇਹ ਮਦਦ ਕਰ ਰਿਹਾ, ਤੇ ਤੁਸੀਂ ਇਹਨਾਂ ਦੇ ਸੇਵਾ ਦੇ ਵਿੱਚ ਸ਼ਮੂਲੀਅਤ ਜ਼ਰੂਰ ਕਰੋ ਕਿਸੇ ਤਰੀਕੇ ਨਾਲ।
ਜਿੰਨੇ ਵੀ ਘਰ ਫਸੇ ਹੋਏ ਨੇਗੇ, ਉਹ ਸਾਰੇ ਇਹ ਨੰਬਰ ਨੋਟ ਕਰਕੇ, ਭਾਜੀ ਤੁਸੀਂ ਨੰਬਰ ਦੱਸ ਦਿਓ ਜੀ।
9815103793। ਇੱਕ ਨੰਬਰ ਹੋਰ ਨੋਟ ਕਰ ਲਓ, 9781993030।
ਵੀਰ ਜੀ, ਕਿਵੇਂ ਦੇ ਹਲਾਤ ਦੇਖੇ ਆ ਤੁਸੀਂ?
ਬਹੁਤ ਬੁਰਾ ਹਾਲ ਹੈ ਜੀ, ਦੇਖ ਕੇ ਆਇਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਫਿਰ ਰਿਹਾ ਹੈਗਾ, ਲੋਕਾਂ ਨੇ ਡੰਗਰ ਆਪਣੇ ਕੋਠਿਆਂ ਤੇ ਚੜ੍ਹਾ ਰੱਖੇ ਨੇਗੇ, ਪਰ ਫਿਰ ਵੀ ਉਹ ਕਹਿ ਰਹੇ ਨੇ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਅਸੀਂ ਦੁੱਧ ਪੀ ਕੇ ਆਏ ਆਂਗੇ, ਸਾਨੂੰ ਪਹਿਲਾਂ ਚਾਹ ਪਿਲਾਈ ਉਹਨਾਂ ਨੇ, ਫਿਰ ਸਾਨੂੰ ਦੁੱਧ ਪਿਲਾਇਆ ਤੇ ਬਹੁਤ ਚੰਗੇ ਲੋਕ ਨੇਗੇ। ਉਹਨਾਂ ਦੀ, ਜਿੰਨੇ ਵੀ ਮੇਰੇ ਵੀਰ ਨੇ, ਉਹਨਾਂ ਦੀ ਮਦਦ ਕਰੋ। Thank you.